ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ 586 ਅੰਗ ਤੇ ਸ਼ਲੋਕ ਉਚਾਰਨ ਕਰਦੇ ਹਨ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਚਾਕਰੀ ਸੁਖੀ ਹੂੰ ਸੁਖ ਸਾਰ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਬਚਨ ਕਰਦੇ ਹਨ ਕਿ ਸਤਿਗੁਰੂ ਦੀ ਜਿਹੜੀ ਸੇਵਾ ਹੈ, ਚਾਕਰੀ ਹੈ, ਸੁਖੀ ਹੂੰ ਸੁਖ ਸਾਰ, ਇਹਨਾਂ ਨਾਲ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਜੈਸੇ ਕਿ ਪਾਤਸ਼ਾਹ ਨੇ ਸਤਿਗੁਰ ਦੀ ਸੇਵਾ ਦੇ ਨਾਲ ਚਾਕਰੀ ਲਾਇਆ, ਨੌਕਰੀ ਨਹੀਂ ਲਾਇਆ। ਨੌਕਰ ਉਹ ਹੈ ਜਿਹੜਾ ਕੰਮ ਕਰਨ ਦੇ ਵੱਟੇ ਧਨ ਲੈਂਦਾ ਹੈ, ਮਾਇਆ ਲੈਂਦਾ ਹੈ, ਉਹਨੂੰ ਨੌਕਰ ਕਹਿੰਦੇ ਆ। ਚਾਕਰ ਹੁੰਦਾ ਹੈ ਜਿਹੜਾ ਸੇਵਾ ਕਰਦਾ ਹੈ, ਪਿਆਰ ਦੇ ਨਾਲ ਕਰਦਾ ਹੈ, ਉਸ ਦੇ ਵੱਟੇ ਦੇ ਵਿੱਚ ਕੋਈ ਪਦਾਰਥ ਨਹੀਂ ਲੈਂਦਾ, ਕੋਈ ਧਨ ਦੌਲਤ ਨਹੀਂ ਲੈਂਦਾ, ਉਹਨੂੰ ਚਾਕਰੀ ਕਹਿੰਦੇ ਆ। ਨੌਕਰੀ ਤੇ ਚਾਕਰੀ ਦੇ ਵਿੱਚ ਫਰਕ ਹੈ। ਗੁਰੂ ਬਚਨ ਕਰਦੇ ਹਨ ਕਿ ਜਿਹੜਾ ਭਾਈ ਸਤਿਗੁਰ ਦੀ ਸੇਵਾ ਚਾਕਰੀ ਦੇ ਰੂਪ ਵਿੱਚ ਕਰਦਾ ਹੈ, ਉਹਨੂੰ ਸੁੱਖਾਂ ਦੀ ਪ੍ਰਾਪਤੀ ਹੈ। ਸਤਿਗੁਰ ਕੀ ਸੇਵਾ ਚਾਕਰੀ ਸੁਖੀ ਹੂੰ ਸੁਖ ਸਾਰ, ਐਥੇ ਮਿਲਣ ਵਡਿਆਈਆਂ। ਜਿਹਨੇ ਸਤਿਗੁਰ ਦੀ ਸੇਵਾ ਚਾਕਰੀ ਕੀਤੀ ਹੈ, ਉਹਨੂੰ ਇੱਥੇ ਵਡਿਆਈਆਂ ਮਿਲਦੀਆਂ। ਦਰਗਾਹ ਮੋਖ ਦਵਾਰ, ਦਰਗਾਹ ਦੇ ਵਿੱਚ ਉਹਨਾਂ ਦਾ ਮੁਖ ਜਿਹੜਾ ਉਜਲਾ ਹੋ ਜਾਂਦਾ ਦਰਬਾਰ ਦੇ ਵਿੱਚ ਚਾਕਰੀ ਕਰਨ ਨਾਲ। ਨੌਕਰ ਤਾਂ ਗੁਰੂ ਨੇ ਲਾਈਨ ਤੋਂ ਬਾਹਰ ਕੱਢ ਦਿੱਤੇ। ਜਿਹੜੇ ਸੇਵਾ ਕਰਨ ਦੇ ਵੱਟੇ ਭੇਟਾ ਲੈਂਦੇ ਆ, ਪੈਸੇ ਲੈਂਦੇ ਆ, ਉਹ ਗੁਰੂ ਨੇ ਲਾਈਨ ਤੋਂ ਬਾਹਰ ਕੱਢ ਦਿੱਤੇ ਆ। ਨੌਕਰੀਆਂ ਬੜੀਆਂ ਸੰਸਾਰ ਦੇ ਵਿੱਚ, ਲੇਕਿਨ ਚਾਕਰੀ ਗੁਰੂ ਦੀ ਇੱਕੋ ਹੈ। ਚਾਕਰੀ ਕਰਨੀ ਵੀ ਹੈ ਤਾਂ ਗੁਰੂ ਦੀ ਕਰਨੀ ਹੈ, ਹੋਰ ਦੀ ਨਹੀਂ ਕਰਨੀ। ਇਹ ਵੀ ਗੁਰੂ ਅੱਗੇ ਨਿਰਣਾ ਕਰ ਦੇਣਗੇ।
ਸਤਿਗੁਰ ਕੀ ਸੇਵਾ ਚਾਕਰੀ ਸੁਖੀ ਹੂੰ ਸੁਖ ਸਾਰ, ਐਥੇ ਮਿਲਣ ਵਡਿਆਈਆਂ ਦਰਗਹਿ ਮੋਖ ਦਵਾਰ। ਸਤਸੰਗੀ ਚਾਕਰ ਨੂੰ ਵਡਿਆਈ ਮਿਲੀ ਹੈ, ਨੌਕਰ ਨੂੰ ਨਹੀਂ ਮਿਲੀ। ਲੇਕਿਨ ਦੁਨੀਆ ਨੌਕਰ ਨੂੰ ਰੱਬ ਮੰਨਦੀ ਹੈ, ਉਹਨੂੰ ਤਾਂ ਦਰਗਾਹ ਦੇ ਵਿੱਚ ਵਡਿਆਈ ਉਹ ਨਹੀਂ ਮਿਲਣੀ ਨੌਕਰ ਨੂੰ, ਨਾ ਇੱਥੇ ਸੁੱਖਾਂ ਦੀ ਪ੍ਰਾਪਤੀ ਹੋਣੀ ਹੈ। ਦਰਗਾਹ ਦੇ ਵਿੱਚ ਵਡਿਆਈ ਜਿਹੜੀ ਮਿਲਣੀ ਹੈ ਸਤਿਗੁਰੂ ਦੇ ਚਾਕਰ ਨੂੰ ਮਿਲਣੀ ਹੈ। ਐਥੇ ਮਿਲਣ ਵਡਿਆਈਆਂ ਦਰਗਹਿ ਮੋਖ ਦਵਾਰ। ਸੱਚੀ ਕਾਰ ਕਮਾਵਣੀ, ਸੱਚ ਪਹਿਨਣ ਸੱਚ ਨਾਮ। ਕਹਿੰਦੇ ਹੁਣ ਸੱਚਾ ਕੰਮ ਕਿਹੜਾ ਕਰਨੇ ਵਾਲਾ? ਪਹਿਲਾਂ ਸੇਵਾ ਦੱਸਤੀ ਕਿ ਸੇਵਾ ਕਿਹੜੀ ਭਾਈ ਸੱਚੀ ਹੈ, ਕਿਹਦੇ ਨਾਲ ਦਰਗਾਹ ਦੇ ਵਿੱਚ ਵਡਿਆਈ ਮਿਲਣੀ ਹੈ, ਸਤਿਗੁਰ ਦੀ ਸੇਵਾ ਚਾਕਰੀ ਦੇ ਨਾਲ। ਹੁਣ ਗੁਰੂ ਬਚਨ ਕਰਦੇ ਹਨ, ਹੋਰ ਕੰਮ ਕਿਹੜਾ? ਸੱਚੀ ਕਾਰ ਕਮਾਵਣੀ, ਸੱਚ ਪਹਿਨਣ। ਕਹਿੰਦੇ ਭਾਈ ਸੱਚ ਪਹਿਨਣਾ ਹੈ, ਝੂਠ ਨਹੀਂ ਬੋਲਣਾ, ਸੱਚ ਬੋਲਣਾ ਹੈ। ਸੱਚ ਪਹਿਨਣ ਸੱਚ ਨਾਮ ਆਧਾਰ। ਕਹਿੰਦਾ ਸੱਚੇ ਨਾਮ ਦੇ ਨਾਲ ਆਧਾਰ ਹੁੰਦਾ। ਜਦੋਂ ਸੱਚ ਪਹਿਨਿਆ, ਜਦੋਂ ਸੱਚ ਦਾ ਚੋਲਾ ਪਾ ਲਿਆ, ਝੂਠ ਦਾ ਚੋਲਾ ਉਤਾਰ ਦਿੱਤਾ, ਸੱਚ ਨਾਮ ਆਧਾਰ, ਸੱਚੀ ਸੰਗਤ। ਕਹਿੰਦੇ ਹੁਣ ਸੰਗਤ ਵੀ ਸੱਚ ਦੀ ਕਰਨੀ ਹੈ, ਝੂਠ ਬੋਲਣੇ ਵਾਲੇ ਦਾ ਸੰਗ ਨਹੀਂ ਕਰਨਾ। ਪਹਿਲਾਂ ਤਾਂ ਆਪ ਸੱਚ ਬੋਲਣਾ, ਫਿਰ ਦੂਸਰੇ ਜਿਹੜਾ ਸੱਚ ਬੋਲਦਾ ਉਹਦੀ ਸੰਗਤ ਕਰਨੀ ਹੈ, ਝੂਠੇ ਦੀ ਸੰਗਤ ਨਹੀਂ ਕਰਨੀ। ਸੱਚੀ ਸੰਗਤ ਸੱਚ ਮਿਲੇ। ਕਹਿੰਦਾ ਸੱਚੀ ਸੰਗਤ ਵਿੱਚੋਂ ਤੈਨੂੰ ਸੱਚ ਮਿਲੇਗਾ। ਕਿਉਂ? ਸੱਚੀ ਸੰਗਤ ਇਹ ਸੱਚ ਦਾ ਵਰਤਾਰਾ ਹੈ, ਉੱਥੋਂ ਸੱਚ ਮਿਲਣਾ ਹੈ। ਜੇ ਝੂਠ ਦੀ ਸੰਗਤ ਕਰਾਂਗੇ ਉੱਥੇ ਝੂਠ ਵਰਤਦਾ, ਉੱਥੋਂ ਝੂਠ ਮਿਲਣਾ ਹੈ।
ਸੱਚੀ ਸੰਗਤ ਸੱਚ ਮਿਲੇ ਸੱਚੇ ਨਾਏ ਪਿਆਰ। ਕਹਿੰਦੇ ਸੱਚੇ ਨਾਮ ਦੇ ਨਾਲ ਪਿਆਰ ਕਰਨਾ, ਸੱਚੀ ਸੰਗਤ ਕਰਨੀ ਹੈ, ਸੱਚ ਬੋਲਣਾ ਹੈ। ਇਹ ਗੁਰੂ ਦਾ ਉਪਦੇਸ਼ ਹੈ। ਗੁਰੂ ਨੇ ਹੁਣ ਬਚਨ ਕਰ ਦਿੱਤੇ ਕਿ ਭਾਈ ਸੱਚਿਆਂ ਦੀ ਸੰਗਤ ਕਰਨੀ ਹੈ। ਜੇ ਅਸੀਂ ਫੇਰ ਜਾ ਕੇ ਝੂਠਿਆਂ ਦੀ ਸੰਗਤ ਕਰਾਂਗੇ, ਫੇਰ ਤਾਂ ਗੁਰੂ ਤੋਂ ਬੇਮੁਖ ਹੋ ਗਏ ਅਸੀਂ ਤਾਂ। ਅਸੀਂ ਗੁਰਮੁਖ ਨਹੀਂ ਬਣੇ, ਅਸੀਂ ਬੇਮੁਖ ਹੋ ਗਏ। ਅਸੀਂ ਗੁਰੂ ਦੇ ਬਚਨ ਨੂੰ ਮੰਨਿਆ ਨਹੀਂ। ਗੁਰੂ ਨੇ ਬਚਨ ਕਰ ਦਿੱਤਾ ਕਿ ਸੱਚਿਆਂ ਦੀ ਸੰਗਤ ਕਰਨੀ ਹੈ। ਸੱਚੇ ਸ਼ਬਦ ਹਰਖ ਸਦਾ। ਕਹਿੰਦਾ ਸੱਚੇ ਸ਼ਬਦ ਨਾਲ ਸਦਾ ਹੀ ਖੁਸ਼ੀ ਹੈ। ਸੱਚੇ ਸ਼ਬਦ ਹਰਖ ਸਦਾ, ਦਰ ਸੱਚੇ ਸਚਿਆਰ। ਕਹਿੰਦੇ ਦਰ ਤੇ ਫਿਰ ਸੱਚੇ ਤੇ ਸਚਿਆਰ ਬਣ ਜਾਂਦਾ ਉੱਥੇ, ਜਦੋਂ ਸੱਚੇ ਸ਼ਬਦ ਦੀ ਪ੍ਰਾਪਤੀ ਹੋਈ ਹੈ। ਸੱਚੇ ਸ਼ਬਦ ਹਰਖ ਸਦਾ, ਕਹਿੰਦੇ ਸੱਚੇ ਸ਼ਬਦ ਨਾਲ ਸਦਾ ਹੀ ਖੁਸ਼ੀ ਦੀ ਪ੍ਰਾਪਤੀ ਹੈ। ਨਾਨਕ ਸਤਿਗੁਰ ਕੀ ਸੇਵਾ ਸੋ ਕਰੈ। ਹੁਣ ਗੁਰੂ ਨਾਨਕ ਦੇਵ ਜੀ ਨੇ ਬਚਨ ਕਰ ਦਿੱਤੇ, ਕਹਿੰਦੇ ਭਾਈ ਸਤਿਗੁਰ ਦੀ ਸੇਵਾ ਉਹ ਕਰਦਾ ਹੈ ਜਿਸ ਨੂੰ ਨਦਰ ਕਰੇ ਕਰਤਾਰ। ਕਹਿੰਦੇ ਜਿਹਦੇ ਪਰ ਕਰਤਾਰ ਨਦਰ ਕਰਦਾ, ਰੱਬ ਨਦਰ ਕਰਦਾ। ਮਹੱਲਾ ਤੀਜਾ। ਹੋਰ ਬਿਡਾਣੀ ਚਾਕਰੀ। ਕਹਿੰਦੇ ਹੋਰ ਦੀ ਚਾਕਰੀ, ਆਪਾਂ ਹੋਰ ਦੀ ਵੀ ਚਾਕਰੀ ਕਰਦੇ ਹਾਂ ਨਾ, ਕਿਸੇ ਹੋਰ ਦਾ ਵੀ ਕੰਮ ਕਰ ਦਿੰਦੇ, ਉਹ ਤੋਂ ਪੈਸੇ ਨਹੀਂ ਲੈਂਦੇ। ਉਹ ਬਿਡਾਣੀ ਚਾਕਰੀ ਹੈ ਵੱਡਿਆਂ ਵਡੇਰਿਆਂ ਦੀ, ਵੱਡਿਆਂ ਦੀ। ਅਮੀਰ ਬੰਦੇ ਦੀ ਗਰੀਬ ਬੰਦਾ ਹਰ ਵਕਤ ਚਾਕਰੀ ਕਰਦਾ ਹੈ, ਉਹਦੀ ਬਗਾਰ ਕਰ ਜਾਂਦਾ, ਕੋਈ ਪੈਸਾ ਲੈਂਦਾ ਨਹੀਂ। ਗੁਰੂ ਕਹਿੰਦੇ ਭਾਈ ਕਿਸੇ ਦੀ ਚਾਕਰੀ ਨਹੀਂ ਕਰਨੀ, ਚਾਕਰੀ ਤਾਂ ਕੇਵਲ ਆਪਣੇ ਗੁਰੂ ਦੀ ਕਰਨੀ ਹੈ, ਹੋਰ ਕਿਸੇ ਦੀ ਬਗਾਰ ਨਹੀਂ ਕਰਨੀ। ਹੋਰ ਬਿਡਾਣੀ ਚਾਕਰੀ ਧ੍ਰਿਗ ਜੀਵਨ। ਕਹਿੰਦੇ ਫਿੱਟੇ ਮੂੰਹ ਉਹਨਾਂ ਦੇ ਜਿਊਣ ਦਾ, ਜਿਹੜਾ ਬਿਡਾਣਿਆਂ ਦੀ, ਵੱਡੇ ਬੰਦਿਆਂ ਦੀ ਚਾਕਰੀ ਕਰਦਾ ਹੈ। ਅਮੀਰ ਬੰਦੇ ਦੀ ਗਰੀਬ ਬੰਦਾ ਚਾਕਰੀ ਕਰਦਾ ਹੈ, ਕਹਿੰਦੇ ਫਿੱਟੇ ਮੂੰਹ ਉਹਦੇ ਜਿਊਣ ਦਾ। ਧ੍ਰਿਗ ਜੀਵਨ ਧ੍ਰਿਗ ਬਾਸ, ਉਹਨਾਂ ਦੇ ਰਹਿਣ ਦਾ ਤੇ ਜਿਊਣ ਦਾ ਕਹਿੰਦੇ ਫਿੱਟੇ ਮੂੰਹ। ਅੰਮ੍ਰਿਤ ਛੋਡ, ਕਹਿੰਦੇ ਉਹਨੇ ਅੰਮ੍ਰਿਤ ਛੱਡ ਦਿੱਤਾ ਹੈ।
ਅੰਮ੍ਰਿਤ ਕਿਹੜਾ ਸੀ? ਸਤਿਗੁਰ ਦੀ ਸੇਵਾ ਚਾਕਰੀ ਕਰਨੀ। ਵਡਾਣਿਆਂ ਦੀ ਚਾਕਰੀ ਕਰਨੀ, ਇਹ ਜ਼ਹਿਰ ਹੈ, ਇਹ ਬਿਖ ਹੈ। ਅੰਮ੍ਰਿਤ ਛੋਡ ਬਿਖ ਲੱਗੇ, ਬਿਖ ਖੱਟਣਾ ਬਿਖ ਰਾਸ। ਕਹਿੰਦੇ ਉਹ ਬਿਖ ਖੱਟਦੇ ਹਨ, ਜ਼ਹਿਰ ਇਕੱਠੀ ਕਰਦੇ ਹਨ। ਜਿਹੜੇ ਵਡਾਣਿਆਂ ਦੀ ਚਾਕਰੀ ਕਰਦੇ ਹਨ, ਉਹਨੂੰ ਕਹਿੰਦੇ ਜ਼ਹਿਰ ਇਕੱਠੀ ਕਰਦੇ ਹਨ। ਬਿਖ ਖਾਣਾ ਬਿਖ ਪਹਿਨਣਾ, ਜਿਹੜੀ ਚੀਜ਼ ਇਕੱਠੀ ਕਰ ਲਈ ਫਿਰ ਉਹੀ ਖਾਣੀ ਹੈ, ਉਹੀ ਪਹਿਨਣੀ ਹੈ। ਕਹਿੰਦੇ ਜ਼ਹਿਰ ਖਾਂਦੇ ਹਨ, ਜ਼ਹਿਰ ਇਕੱਠੀ ਕਰ ਲਈ, ਜ਼ਹਿਰ ਪਹਿਨਦੇ ਹਨ। ਬਿਖ ਖਾਣਾ ਬਿਖ ਪਹਿਨਣਾ, ਬਿਖ ਕੇ ਮੁਖ ਗਰਾਸ। ਕਹਿੰਦੇ ਜ਼ਹਿਰ ਦੇ ਉਹ ਆਪਣੇ ਮੁਖ ਦੇ ਵਿੱਚ ਗਰਾਸ ਪਾਉਂਦਾ, ਬੁਰਕੀਆਂ ਪਾਉਂਦਾ। ਇੱਥੇ ਦੁੱਖੋ ਦੁੱਖ ਕਮਾਵਣਾ, ਕਹਿੰਦੇ ਇੱਥੇ ਦੁੱਖ ਵਿੱਚੋਂ ਦੁੱਖ ਕਮਾਉਂਦਾ ਹੈ ਜਿਹੜਾ ਵਡਾਣਿਆਂ ਦੀ ਚਾਕਰੀ ਕਰਦਾ ਹੈ। ਬੜੇ ਸਪਸ਼ਟ ਸ਼ਬਦਾਂ 'ਚ ਪਾਤਸ਼ਾਹ ਨੇ ਲਿਖ ਦਿੱਤਾ ਹੈ ਕਿ ਜਿਹੜਾ ਵੱਡੇ ਲੋਕਾਂ ਦੀ, ਧਨ ਦੌਲਤ ਵਾਲਿਆਂ ਦੀ, ਰਾਜਿਆਂ ਦੀ ਚਾਕਰੀ ਕਰਦਾ, ਇੱਥੇ ਵੱਡੇ ਦੁੱਖ ਲੱਗਦੇ ਉਹਨੂੰ। ਇੱਥੇ ਦੁੱਖੋ ਦੁੱਖ ਕਮਾਵਣਾ, ਇੱਥੇ ਪਹਿਲਾਂ ਤਾਂ ਨਿਰਣਾ ਕਰ ਦਿੱਤਾ ਹੈ, ਕਹਿੰਦੇ ਇੱਥੇ ਬੜੇ ਦੁੱਖ ਕਮਾਉਂਦਾ ਹੈ ਜਿਹੜਾ ਵਡਾਣਿਆਂ ਦੀ ਚਾਕਰੀ ਕਰਦਾ ਹੈ। ਉਸ ਤੋਂ ਬਾਅਦ ਦੀ ਮੰਜ਼ਿਲ ਕੀ ਹੈ? ਇੱਥੇ ਦੁੱਖੋ ਦੁੱਖ ਕਮਾਵਣਾ, ਮੋਇਆਂ ਨਰਕ ਨਿਵਾਸ। ਮਰਨ ਤੋਂ ਬਾਅਦ ਨਰਕਾਂ 'ਚ ਨਿਵਾਸ ਹੋ ਗਿਆ। ਸਤਸੰਗੀ, ਫੈਸਲਾ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਰਨਾ ਹੈ ਕਿ ਮਰਨ ਤੋਂ ਬਾਅਦ ਕਿਸੇ ਨੇ ਨਰਕਾਂ ਨੂੰ ਜਾਣਾ ਜਾਂ ਸਵਰਗਾਂ ਨੂੰ ਜਾਣਾ ਹੈ। ਅਸੀਂ ਧਰਮ ਦੇ ਰਾਖੇ ਨਹੀਂ ਇਹ ਫੈਸਲਾ ਕਰ ਸਕਦੇ ਕਿ ਮਰਨ ਤੋਂ ਬਾਅਦ ਇਹਨੂੰ ਚਰਨਾਂ 'ਚ ਨਿਵਾਸ ਮਿਲਣਾ ਜਾਂ ਨਰਕਾਂ 'ਚ ਨਿਵਾਸ ਮਿਲਣਾ ਹੈ। ਇਹ ਤਾਂ ਫੈਸਲਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਹਨ ਕਿ ਜਿਹੜੇ ਵਡਾਣਿਆਂ ਦੀ ਚਾਕਰੀ ਕਰਦੇ ਹਨ, ਇੱਥੇ ਦੁੱਖ ਕਮਾਉਂਦੇ ਹਨ, ਮਰਨ ਤੋਂ ਬਾਅਦ ਨਰਕਾਂ ਨੂੰ ਜਾਂਦੇ ਹਨ। ਹੁਣ ਬਦਲੋ ਬਾਣੀ ਨੂੰ। ਜੇ ਦੁਨੀਆ ਵਿੱਚ ਤਾਕਤ ਹੈ ਤਾਂ ਬਾਣੀ ਨੂੰ ਬਦਲ ਦਿਓ। ਨਹੀਂ ਭਾਈ, ਇਹ ਤਾਂ ਧੁਰ ਤੋਂ ਆਈ ਹੈ, ਰੱਬ ਦਾ ਹੁਕਮ ਹੈ। ਨਰਕਾਂ ਵਿੱਚ ਜਾਣ ਵਾਲਿਆਂ ਨੂੰ ਸੁਚੇਤ ਕਰ ਦਿੱਤਾ ਹੈ ਗੁਰੂ ਅਮਰਦਾਸ ਜੀ ਨੇ ਕਿ ਜਿਹੜੇ ਵਡਾਣਿਆਂ ਦੀ ਚਾਕਰੀ ਕਰਦੇ ਹਨ, ਇੱਥੇ ਦੁੱਖ ਕਮਾਉਂਦੇ ਹਨ, ਮਰਨ ਤੋਂ ਬਾਅਦ ਨਰਕਾਂ ਨੂੰ ਜਾਂਦੇ ਹਨ।
ਐਥੇ ਦੁੱਖੋ ਦੁੱਖ ਕਮਾਵਣਾ ਮੋਇਆਂ ਨਰਕ ਨਿਵਾਸ। ਮਨਮੁਖ ਮੂੰਹ ਮੈਲੇ। ਕਹਿੰਦੇ ਮਨਮੁਖਾਂ ਦੇ ਜਿਹੜੇ ਮੂੰਹ ਹਨ ਨਾ, ਮੈਲੇ ਹਨ। ਹੁਣ ਮਨਮੁਖ ਕੌਣ ਹੈ? ਦੱਸ ਦਿੱਤਾ ਗੁਰੂ ਨੇ। ਜਿਹੜੇ ਸਤਿਗੁਰ ਦੀ ਸੇਵਾ ਚਾਕਰੀ ਨਹੀਂ ਕਰਦੇ, ਵਡਾਣਿਆਂ ਦੀ ਚਾਕਰੀ ਕਰਦੇ ਹਨ, ਉਹ ਮਨਮੁਖ ਹਨ। ਮਨਮੁਖ ਮੂੰਹ ਮੈਲੇ ਸ਼ਬਦ ਨਾ ਜਾਣਨੀ। ਕਹਿੰਦੇ ਉਹ ਸ਼ਬਦ ਨੂੰ ਜਾਣਦੇ ਨਹੀਂ ਹਨ। ਕਾਮ ਕ੍ਰੋਧ ਵਿਨਾਸ਼। ਕਹਿੰਦੇ ਕਾਮ ਤੇ ਕ੍ਰੋਧ ਉਹਨਾਂ ਦਾ ਬੀਜ ਨਾਸ ਕਰ ਦਿੰਦਾ। ਸ਼ਬਦ ਨੂੰ ਜਾਣਦੇ ਨਹੀਂ ਹਨ। ਸਤਿਗੁਰ ਕਾ ਭਉ ਛੱਡਿਆ। ਕਹਿੰਦੇ ਉਹਨਾਂ ਨੇ ਸਤਿਗੁਰ ਦਾ ਪਿਆਰ ਛੱਡ ਦਿੱਤਾ। ਸਤਿਗੁਰ ਨੂੰ ਪਿਆਰ ਨਹੀਂ ਕਰਦੇ, ਨਾ ਸਤਿਗੁਰ ਤੋਂ ਡਰਦੇ ਆ। ਸਤਿਗੁਰ ਕਾ ਭਉ ਛੱਡਿਆ ਮਨ ਹਠ। ਕਹਿੰਦੇ ਆਪਣੇ ਮਨ ਦਾ ਹੱਠ ਕਰਦੇ। ਇਹ ਹੱਠ ਕਰਦੇ ਜਿਹੜੇ ਕਹਿੰਦੇ ਸਾਡੇ ਰੀਤੀ ਰਿਵਾਜ ਕਰਦੇ ਹਨ। ਮਨ ਦਾ ਹੱਠ ਹੈ, ਜਿੱਦ ਹੈ, ਇਹ ਵਡਾਣਿਆਂ ਦੀ ਚਾਕਰੀ ਕਰਨੀ ਹੈ। ਸਤਿਗੁਰ ਕਾ ਭਉ ਛੱਡਿਆ ਮਨ ਹਠ ਕੰਮ ਨਾ ਆਵੇ ਰਾਸ। ਕਹਿੰਦੇ ਮਨ ਹਠ ਤਾਂ ਕਰ ਲਿਆ, ਤੇਰਾ ਕੰਮ ਰਾਸ ਆਉਣੇ ਵਾਲਾ ਨਹੀਂ। ਹੱਠ ਉਹਨੂੰ ਕਹਿੰਦੇ ਆ ਜਿਹੜਾ ਹਟਦਾ ਨਾ ਹੋਵੇ, ਜਿਹੜਾ ਮਾੜੇ ਕਰਮਾਂ ਤੋਂ ਨਹੀਂ ਹਟਦਾ, ਮਨ ਦਾ ਹੱਠ ਕਰ ਲੈਂਦੇ ਹਨ। ਜਮ ਪਰ ਬੱਧੇ ਮਾਰੀਅਹਿ। ਕਹਿੰਦੇ ਜਮਾਂ ਨੇ ਬੰਨ੍ਹ ਕੇ ਤੈਨੂੰ ਮਾਰਨਾ ਹੈ। ਜਮ ਪਰ ਬੱਧੇ ਮਾਰੀਅਹਿ, ਕੋਈ ਨਾ ਸੁਣੇ ਅਰਦਾਸ। ਕਹਿੰਦੇ ਕਿਸੇ ਨੇ ਤੇਰੀ ਅਰਦਾਸ ਨਹੀਂ ਸੁਣਨੀ। ਸਤਿ ਨਿਰਣਾ ਹੋ ਗਿਆ ਕਿ ਕੁਛ ਬਾਕੀ ਰਹਿੰਦਾ ਹਲੇ? ਕਹਿੰਦੇ ਜਮਾਂ ਨੇ ਤੈਨੂੰ ਬੰਨ੍ਹ ਕੇ ਮਾਰਨਾ, ਕਿਸੇ ਨੇ ਅਰਦਾਸ ਸੁਣਨੀ ਨਹੀਂ ਤੇਰੀ। ਇੱਧਰ ਦੁਨੀਆ ਸੋਚਦੀ ਹੈ ਕਿ ਮਰਨ ਤੋਂ ਬਾਅਦ ਆਓ ਅਰਦਾਸ ਕਰੀਏ, ਇਹਨੂੰ ਸੱਚਖੰਡ ਭੇਜੀਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਕਿਸੇ ਨੇ ਅਰਦਾਸ ਤੇਰੀ ਸੁਣਨੀ ਹੋਣੀ, ਕਿਸੇ ਨੇ ਕਹਿੰਦੇ ਅਰਦਾਸ ਸੁਣਨੀ ਨਹੀਂ ਤੇਰੀ। ਹੁਣ ਪਤਾ ਨਹੀਂ ਇਹਦੇ 'ਚ ਸੱਚਾ ਕੌਣ ਹੈ, ਲੋਕ ਸੱਚੇ ਹੈ ਜਾਂ ਬਾਬਾ ਨਾਨਕ ਸੱਚਾ ਹੈ। ਇਹ ਫੈਸਲਾ ਸੰਗਤ ਦੇ ਹੱਥ 'ਚ ਛੱਡ ਦਿੱਤਾ ਹੈ। ਗੁਰੂ ਨੇ ਤਾਂ ਬਚਨ ਕਰ ਦਿੱਤੇ। ਸਤਿਗੁਰ ਕਾ ਭਉ ਛੱਡਿਆ, ਮਨ ਹਠ ਕੰਮ ਨਾ ਆਵੇ ਰਾਸ, ਜਮ ਪਰ ਬੱਧੇ ਮਾਰੀਐ, ਕੋਈ ਨਾ ਸੁਣੇ ਅਰਦਾਸ।
ਕਹਿੰਦੇ ਕਿਸੇ ਨੇ ਤੇਰੀ ਅਰਦਾਸ ਸੁਣਨੀ ਨਹੀਂ। ਕਿਉਂ? ਸਾਹਿਬ ਸੇਤੀ ਹੁਕਮ ਨ ਚੱਲੇ, ਕਹੀ ਬਣੇ ਅਰਦਾਸ। ਕਹਿੰਦੇ ਸਾਹਿਬ ਦੇ ਹੁਕਮ 'ਚ ਚੱਲਿਆ ਨਹੀਂ, ਤੇਰੀ ਅਰਦਾਸ ਕਿਸ ਤਰ੍ਹਾਂ ਬਣ ਸਕਦੀ ਹੈ? ਕਦੇ ਵਿਚਾਰ ਨਹੀਂ ਕੀਤੀ, ਗੁਰੂ ਦੇ ਹੁਕਮ ਦੀ ਸ਼ਬਦ ਦੀ ਵਿਚਾਰ ਨਹੀਂ ਕੀਤੀ, ਆਪਣਾ ਫੈਸਲਾ ਲੋਕਾਂ ਤੇ ਲਾਗੂ ਕਰ ਦਿੱਤਾ ਹੈ। ਜਮ ਪਰ ਬੱਧੇ ਮਾਰੀਐ ਕੋਈ ਨਾ ਸੁਣੇ ਅਰਦਾਸ। ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਲਿਖਤ ਹੈ, ਇਹਦੇ ਪਰ ਵਿਚਾਰ ਕਰਨੀ ਬਣਦੀ ਹੈ, ਸ਼ਬਦ ਦੀ ਵਿਚਾਰ ਕਰਨੀ ਬਣਦੀ ਹੈ। ਲੇਕਿਨ ਅਸੀਂ ਸ਼ਬਦ ਨੂੰ ਲੁਕੋ ਕੇ ਰੱਖ ਦਿੰਦੇ ਹਾਂ, ਆਪਣੀ ਮੱਤ ਲੋਕਾਂ ਤੇ ਲਾਗੂ ਕਰ ਦਿੰਦੇ ਹਾਂ। ਨਾਨਕ ਪੂਰਬ ਲਿਖਿਆ ਕਮਾਵਣਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ, ਕਹਿੰਦੇ ਜਿਹੜੇ ਤੈਂ ਪਹਿਲਾ ਕਰਮ ਕਰ ਲਏ, ਹੁਣ ਸਤਿਗੁਰ ਦੀ ਸੇਵਾ ਕਰ ਲਈ, ਤੇਰੀ ਸਫਲ ਹੋ ਜਾਣੀ ਹੈ। ਜੇ ਵੱਡਿਆਂ ਦੀ ਸੇਵਾ ਕਰ ਲਈ, ਤੇਰਾ ਨਰਕਾਂ 'ਚ ਵਾਸਾ ਹੋ ਜਾਣਾ ਹੈ। ਨਾਨਕ ਬਚਨ ਕਰਦੇ ਹਨ, ਨਾਨਕ ਪੂਰਬ ਲਿਖਿਆ ਕਮਾਵਣਾ ਗੁਰਮੁਖ ਨਾਮ ਨਿਵਾਸ। ਕਹਿੰਦੇ ਗੁਰਮੁਖ ਦਾ ਨਾਮ ਦੇ ਵਿੱਚ ਨਿਵਾਸ ਹੋ ਜਾਂਦਾ, ਸੱਚਖੰਡ 'ਚ ਨਿਵਾਸ ਹੋ ਜਾਂਦਾ। ਗੁਰਮੁਖ ਨੇ ਮੰਨ ਲਿਆ ਕਿ ਸਤਿਗੁਰ ਦੀ ਸੇਵਾ ਚਾਕਰੀ ਕਰਨੀ ਹੈ, ਮਨਮੁਖ ਨੇ ਮੰਨਿਆ ਨਹੀਂ। ਨਾਨਕ ਪੂਰਬ ਲਿਖਿਆ ਕਮਾਵਣਾ ਗੁਰਮੁਖ ਨਾਮ ਨਿਵਾਸ। ਪੌੜੀ। ਸੋ ਸਤਿਗੁਰ ਸੇਵੋ, ਪੌੜੀ ਤੇ ਨਿਰਣਾ ਕੀਤਾ। ਕਹਿੰਦੇ ਸੋ ਸਤਿਗੁਰ, ਕਹਿੰਦੇ ਸੋ ਰੱਬ ਨੂੰ ਕਹਿੰਦੇ ਆ, ਸੋ ਹੈ ਨਾ, ਕਹਿੰਦੇ ਸਤਿਗੁਰੂ ਰੱਬ ਹੀ ਹੈ, ਉਹਦੀ ਸੇਵਾ ਕਰਨੀ ਹੈ। ਸੋ ਸਤਿਗੁਰ ਸੇਵੋ ਸਾਧ ਜਨ। ਕਿ ਸਤਿਗੁਰ ਦੇ ਨਾਲ ਹੁਣ ਸਾਧ ਵੀ ਲਿਖ ਦਿੱਤਾ ਹੈ। ਕਿਉਂ? ਲਿਖਤ ਹੈ ਬਾਣੀ ਦੇ ਵਿੱਚ, ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਹੈ, ਸੰਤ ਜਪਾਵੇ ਨਾਮ। ਤਾਂ ਹੀ ਪਾਤਸ਼ਾਹ ਨੇ ਲਿਖਿਆ, ਸੋ ਸਤਿਗੁਰ ਸੇਵੋ ਸਾਧ ਜਨ। ਕਹਿੰਦੇ ਜਿਹੜੇ ਸਾਧੂ ਜਨ ਹਨ ਨਾ, ਉਹਨਾਂ ਦੀ ਵੀ ਸੇਵਾ ਕਰਨੀ ਹੈ, ਸਤਿਗੁਰੂ ਦੀ ਸੇਵਾ ਕਰਨੀ ਹੈ। ਸੋ ਸਤਿਗੁਰ ਸੇਵੋ ਸਾਧ ਜਨ, ਜਿਨ ਹਰ ਹਰ ਨਾਮ ਦ੍ਰਿੜਾਇਆ। ਸਾਧ ਜਨ ਦੀ ਸੇਵਾ ਇਸ ਕਰਕੇ ਕਰਨੀ ਹੈ ਜਿਹਨੇ ਹਰ ਦੇ ਨਾਮ ਨੂੰ ਦ੍ਰਿੜਾਇਆ, ਪੱਕਾ ਕਰਾਇਆ।
ਸਤਿਗੁਰ ਦੀ ਸੇਵਾ ਕਰਨੀ ਹੈ ਕਿ ਸਾਧ ਜਨ ਦੀ ਸੇਵਾ ਕਰਨੀ ਹੈ, ਸੰਤ ਦੀ ਸੇਵਾ ਕਰਨੀ ਹੈ? ਕਿਉਂ? ਉਹਨਾਂ ਨੇ ਨਾਮ ਜਪਾਇਆ, ਦ੍ਰਿੜਾਇਆ, ਪੱਕਾ ਕਰਾਇਆ। ਸਤਸੰਗੀ, ਸਤਿਗੁਰੂ ਦੀ ਸੇਵਾ ਮੁਕਤੀ ਹੋਣੀ ਹੈ। ਮੁਕਤੀ ਕਦੋਂ ਹੋਣੀ ਹੈ? ਜਦੋਂ ਨਾਮ ਜਪਣਾ ਹੈ। ਨਾਮ ਕਿਸ ਨੇ ਜਪਾਉਣਾ ਹੈ? ਨਾਮ ਸਾਧੂ ਸੰਤਾਂ ਨੇ ਜਪਾਉਣਾ ਹੈ। ਦੋਨੋਂ ਚੀਜ਼ਾਂ ਪ੍ਰਤੱਖ ਹਨ। ਅਸੀਂ ਆਪਣੇ ਆਪ ਤੇ ਜਪਣਾ ਚਾਹੁੰਦੇ ਹਾਂ, ਉਹ ਵੀ ਲੇਖੇ ਨਹੀਂ ਲੱਗਣਾ। ਕਦੋਂ ਲੇਖੇ ਲੱਗਣਾ? ਜਦੋਂ ਸਾਧੂਆਂ ਨੇ, ਸੰਤਾਂ ਨੇ ਜਪਾਇਆ। ਸੋ ਸਤਿਗੁਰ ਸੇਵੋ ਸਾਧ ਜਨ, ਜਿਨ ਹਰ ਹਰ ਨਾਮ ਦ੍ਰਿੜਾਇਆ। ਸੋ ਸਤਿਗੁਰ ਪੂਜੋ ਦਿਨ ਰਾਤ। ਕਹਿੰਦੇ ਉਹ ਸਤਿਗੁਰੂ ਦੀ ਪੂਜਾ ਦਿਨ ਰਾਤ ਕਰੋ। ਜੈਸੇ ਕਿ ਹੋਰ ਪਾਤਸ਼ਾਹ ਨੇ ਉਪਦੇਸ਼ ਕਰ ਦਿੱਤਾ ਹੈ, ਸੋ ਸਤਿਗੁਰੂ ਪੂਜੋ। ਹੁਣ ਸਤਿਗੁਰੂ ਕੌਣ ਹੈ ਸਾਡਾ? ਸਤਿਗੁਰੂ ਸਾਡਾ ਸ਼ਬਦ ਹੈ। ਸ਼ਬਦ ਦੀ ਸੇਵਾ ਕਹਿੰਦੇ ਦਿਨ ਰਾਤ ਕਰਨੀ ਹੈ। ਬੜੀਆਂ ਡੂੰਘੀਆਂ ਗੱਲਾਂ ਪਾਤਸ਼ਾਹ ਨੇ ਲਿਖੀਆਂ। ਸੋ ਸਤਿਗੁਰ ਪੂਜੋ ਦਿਨ ਰਾਤ। ਹੁਣ ਸਤਿਗੁਰ ਦੀ ਪੂਜਾ ਜਿਹੜੀ ਆਪਾਂ ਪੂਜਾ ਕਰਦੇ ਹਾਂ, ਪੂਜਾ ਕਿਸ ਤਰ੍ਹਾਂ ਹੁੰਦੀ ਹੈ? ਸਤਿਗੁਰੂ ਦੀ ਪੂਜਾ ਕਰਨੀ ਹੈ। ਹੁਣ ਦਿਨ ਰਾਤ ਆਪਾਂ ਕਿਹੜੀ ਚੀਜ਼ਾਂ ਪੂਜ ਕਰ ਸਕਦੇ ਹਾਂ? ਦਿਨ ਰਾਤ ਕਿਸੇ ਨੂੰ ਨਾ ਤਾਂ ਨਹਲਾ ਸਕਦੇ ਹਾਂ, ਨਾ ਕਿਤੇ ਦਿਨ ਰਾਤ ਅਸੀਂ ਭਾਂਡੇ ਮਾਂਜ ਸਕਦੇ ਹਾਂ, ਨਾ ਅਸੀਂ ਕਿਤੇ ਦਿਨ ਰਾਤ ਝਾੜੂ ਫੇਰ ਸਕਦੇ ਹਾਂ। ਇਹ ਦਿਨ ਰਾਤ ਕਰਨੇ ਵਾਲੇ ਤਾਂ ਕੰਮ ਹੀ ਨਹੀਂ ਹੈਗੇ। ਕਿੰਨੀ ਦੇਰ ਕੰਮ ਕਰ ਸਕਦਾ? ਘੰਟਾ, 2 ਘੰਟੇ, 10 ਘੰਟੇ, 20 ਘੰਟੇ ਕਰ ਲੂ। ਇੱਕ ਦਿਨ 20 ਘੰਟੇ ਕਰਕੇ ਦੂਏ ਦਿਨ ਉੱਠਦਾ ਨਹੀਂ। ਸਤਿਗੁਰ ਦੀ ਜਿਹੜੀ ਪੂਜਾ ਕਰਨੀ ਆ, ਸਤਿਗੁਰ ਦੇ ਸ਼ਬਦ ਦਾ ਜਾਪ ਕਰਨਾ, ਦਿਨ ਰਾਤ ਕਰਨਾ। ਸੋ ਸਤਿਗੁਰ ਪੂਜੋ ਦਿਨ ਰਾਤ, ਜਿਨ ਜਗਨਾਥ ਜਗਦੀਸ਼ ਜਪਾਇਆ। ਕਹਿੰਦੇ ਜਿਹਨੇ ਜੱਗ ਦਾ ਨਾਥ ਹੈ, ਜਿਹੜਾ ਜਗਦੀਸ਼ ਹੈ, ਉਹਦਾ ਜਾਪ ਕਰਾਇਆ। ਸੋ ਸਤਿਗੁਰ ਦੇਖੋ। ਕਹਿੰਦੇ ਸੋ ਹੈ ਨਾ ਜਿਹੜਾ ਸਤਿਗੁਰ ਹੈ, ਰੱਬ ਹੈ ਇਹ। ਸੋ ਸਤਿਗੁਰ ਦੇਖੋ ਇੱਕ ਨਿਮਖ ਨਿਮਖ। ਕਹਿੰਦੇ ਇੱਕ ਨਿਮਖ ਨਿਮਖ, ਕੋਈ ਵਕਤ ਖਾਲੀ ਨਹੀਂ ਹੋਣਾ ਚਾਹੀਦਾ। ਸੋ ਸਤਿਗੁਰ ਦੇਖੋ ਇੱਕ ਨਿਮਖ ਨਿਮਖ, ਜਿਨ ਹਰ ਕਾ ਹਰ ਪੰਥ ਬਤਾਇਆ। ਕਹਿੰਦੇ ਜਿਹਨੇ ਹਰ ਦਾ ਪੰਥ ਬਤਾਇਆ, ਪੰਥ ਦੱਸਿਆ। ਪੰਥ ਉਹਨੂੰ ਕਹਿੰਦੇ ਆ ਜਿਹੜਾ ਰੱਬ ਕੋਲ ਜਾਣ ਨੂੰ ਰਸਤਾ ਜਾਂਦਾ, ਉਹਨੂੰ ਪੰਥ ਕਹਿੰਦੇ। ਆਪਣੇ ਆਪਣੇ ਮਨ ਦੇ ਅਵਸਥਾ ਹੈ।
ਜਿਹੇ ਜਿਹੀ ਮੱਤ ਦਿੰਦਾ ਉਹੋ ਜਿਹੇ ਵਿਚਾਰ ਬਣ ਜਾਂਦੇ ਹਨ ਮਨੁੱਖ ਦੇ। ਸੋ ਸਤਿਗੁਰ ਦੇਖੋ ਇੱਕ ਨਿਮਖ ਨਿਮਖ ਜਿਨ ਹਰ ਕਾ ਹਰ ਪੰਥ ਬਤਾਇਆ। ਹਰ ਦਾ ਪੰਥ ਬਤਾਇਆ, ਹਰ ਦੇ ਘਰ ਨੂੰ ਜਿਹੜਾ ਰਸਤਾ ਜਾਂਦਾ ਹੈ, ਰੱਬ ਦੇ ਘਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਸਤਿਗੁਰੂ ਨੇ ਦੱਸਣਾ ਹੈ। ਸਤਿਗੁਰੂ ਸਾਡਾ ਗੁਰੂ ਗ੍ਰੰਥ ਸਾਹਿਬ ਹੈ, ਸ਼ਬਦ ਹੈ, ਇਹ ਦੱਸਦੇ ਹਨ ਕਿ ਸੱਚਖੰਡ ਨੂੰ ਕਿਹੜਾ ਰਸਤਾ ਜਾਂਦਾ ਹੈ। ਅਸੀਂ ਇਹਨਾਂ ਤੋਂ ਨਹੀਂ ਰਸਤਾ ਪੁੱਛਦੇ ਰੱਬ ਦੇ ਘਰ ਨੂੰ ਜਾਣ ਦਾ, ਲੋਕਾਂ ਤੋਂ ਪੁੱਛਦੇ ਹਾਂ। ਲੋਕ ਕੀ ਜਾਣਦੇ ਹਨ? ਰਸਤਾ ਉਹ ਦੱਸ ਸਕਦਾ ਜਿਹੜਾ ਜਾਣਦਾ, ਜਿਹੜਾ ਦੇਖਦਾ, ਰਸਤੇ ਨੂੰ ਦੇਖ ਕੇ ਆਇਆ, ਜਿਹੜਾ ਆਪ ਜਾਂਦਾ ਰਸਤੇ ਤੇ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਸ਼ਬਦ ਤਾਂ ਆਪ ਸੱਚਖੰਡ 'ਚ ਜਾਂਦੇ ਆ, ਇਹ ਲੋਕਾਂ ਨੂੰ ਰਸਤਾ ਦੱਸਦੇ ਹਨ। ਸੋ ਸਤਿਗੁਰ ਦੇਖੋ ਇੱਕ ਨਿਮਖ ਨਿਮਖ ਜਿਨ ਹਰ ਕਾ ਹਰ ਪੰਥ ਪਤਾਇਆ, ਤਿਸ ਸਤਿਗੁਰ ਕੀ ਸਭ ਪੱਗੀ ਪਵੋ। ਕਹਿੰਦੇ ਉਸ ਸਤਿਗੁਰ ਦੇ ਸਾਰੇ ਪੈਰਾਂ ਵਿੱਚ ਪੈ ਜਾਓ। ਤਿਸ ਸਤਿਗੁਰ ਕੀ ਸਭ ਪੱਗੀ ਪਵੋ ਜਿਨ ਮੋਹ ਅੰਧੇਰ ਚੁਕਾਇਆ। ਜਿਹਨੇ ਮੋਹ ਖਤਮ ਕਰ ਦਿੱਤਾ ਸਾਡਾ, ਅੰਧੇਰਾ ਖਤਮ ਕਰ ਦਿੱਤਾ ਹੈ, ਕਹਿੰਦੇ ਉਹਦੇ ਪੈਰਾਂ 'ਚ ਪੈ ਜਾਓ। ਤਿਸ ਸਤਿਗੁਰ ਕੀ ਸਭ ਪੱਗੀ ਪਵੋ ਜਿਨ ਮੋਹ ਅੰਧੇਰ ਚੁਕਾਇਆ, ਸੋ ਸਤਿਗੁਰ ਕਹੋ ਸਭ ਧੰਨ ਧੰਨ ਜਿਨ ਹਰ ਭਗਤ ਭੰਡਾਰ ਲਹਾਇਆ। ਕਹਿੰਦੇ ਜਿਹਨੇ ਭਗਤੀ ਦਾ ਭੰਡਾਰ ਲਭਾ ਦਿੱਤਾ ਹੈ, ਦਵਾ ਦਿੱਤਾ ਹੈ, ਉਹ ਸਤਿਗੁਰ ਨੂੰ ਧੰਨ ਧੰਨ ਕਹੋ। ਸੋ ਸਤਿਗੁਰ ਕਹੋ ਸਭ ਧੰਨ ਧੰਨ ਜਿਨ ਹਰ ਭਗਤ ਭੰਡਾਰ ਲਹਾਇਆ। ਲਭਾ ਦਿੱਤਾ ਹੈ, ਦਵਾ ਦਿੱਤਾ ਹੈ ਭਗਤੀ ਦਾ ਭੰਡਾਰ, ਉਹ ਸਤਿਗੁਰ ਨੂੰ ਧੰਨ ਧੰਨ ਕਹੋ। ਕਿਹੜੀ ਚੀਜ਼ ਲੱਭੀ ਹੈ? ਸ਼ਬਦ ਲੱਭਿਆ ਹੈ, ਸਤਿਗੁਰੂ ਲੱਭਿਆ ਹੈ। ਗੁਰੂ ਅਮਰਦਾਸ ਜੀ ਮਹਾਰਾਜ ਰਹਿਮਤਾਂ ਕਰਦੇ ਬਾਣੀ ਦੇ ਉਪਦੇਸ਼ ਦੇ ਨਾਲ ਇਸ ਕਲਯੁਗੀ ਜੀਵ ਨੂੰ ਸੱਚਖੰਡ ਵਿੱਚ ਲੈ ਕੇ ਜਾਂਦੇ ਹਨ। ਜਿਹੜੇ ਵੀਰ ਬਾਣੀ ਨੂੰ ਮੰਨ ਲੈਂਦੇ ਹਨ, ਉਹ ਫਿਰ ਗੁਰਮੁਖ ਬਣ ਜਾਂਦੇ ਹਨ, ਨਰਕਾਂ ਤੋਂ ਛੁਟਕਾਰਾ ਹੋ ਜਾਂਦਾ ਹੈ, 84 ਲੱਖ ਜੂਨ ਤੋਂ ਛੁਟਕਾਰਾ ਹੋ ਜਾਂਦਾ ਹੈ। ਆਓ ਆਪਾਂ ਹੁਕਮ ਮੰਨੀਏ, ਜੋ ਬਚਨ ਕੀਤੇ ਹੈ ਉਹਨਾਂ ਨੂੰ ਮੰਨੀਏ। ਫਿਰ ਆਖਰ ਜੋ ਹੁਕਮ ਕੀਤਾ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।